ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੈਗੀ ਆ ਚਾਰ ਦਸੰਬਰ, ਆ ਮੇਰੀ ਜ਼ਿੰਦਗੀ ਦਾ ਇੱਕ ਅਹਿਮ ਦਿਨ ਹਨਾ, ਤੇ ਬਹੁਤ ਖਾਸ ਦਿਨ ਭਾਈ ਜ਼ਿੰਦਗੀ ਦਾ। ਅੱਜ ਦੇ ਦਿਨ ਜ਼ਿੰਦਗੀ ਮਤਲਬ ਕਹਿ ਲਓ ਅਲੱਗ ਜੀ ਹੋ ਗਈ ਤੀ ਹਨਾ, ਮਤਲਬ ਅਲੱਗ ਜਿਹਾ ਮੋੜ ਲੈ ਲਿਆ ਤਾ ਜ਼ਿੰਦਗੀ ਨੇ। ਹਰੇਕ ਦੀ ਜ਼ਿੰਦਗੀ 'ਚ ਆਉਂਦਾ ਭਾਈ ਦਿਨ ਇਹ। ਹੁਣ ਥੋੜਾ ਜਿਹਾ ਕੰਮ ਅੜਿਆ ਵਾ ਕਈਆਂ ਦਾ, ਪਰ ਕੋਈ ਨਹੀਂ, ਚਲੋ ਮਾਲਕ ਕਰੂੰਗਾ ਕਿਰਪਾ, ਹਰੇਕ ਦੀ ਜ਼ਿੰਦਗੀ 'ਚ ਆਵੇ ਭਾਈ ਦਿਨ ਇਹ। ਤੇ ਗੱਲ ਹੈਗੀ ਆ ਜੀ ਇੱਦਾਂ, ਅੱਜ ਹੈਗੀ ਸਾਡੀ ਮੈਰਿਜ ਐਨੀਵਰਸਰੀ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਮਾਲਕ ਦਾ। ਜੈਸਮੀਨ ਵਰਗੀ ਕੁੜੀ ਮੇਰੀ ਜ਼ਿੰਦਗੀ 'ਚ ਆਈ, ਲੜਦੀ ਬਹੁਤ ਆ ਪਰ।
ਹੇ ਰੱਬਾ ਲਿਆ ਗੁੱਸਾ।
ਮਿਲੋ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕਿਆ ਕਿਆ ਗੱਲਾਂ ਕਹੀ ਜਾਂਦੇ ਤੁਸੀਂ ਵੀ ਇਹ ਗੱਲਾਂ ਕਹਿ ਸਕਦੇ ਸੀ, ਮੈਨੂੰ ਨਹੀਂ ਤਾਂ ਯਕੀਨ। ਸੱਚੀ ਸਹੁੰ ਲੱਗੇ ਮੈਨੂੰ, ਮੈਂ ਝੂਠ ਨਹੀਂ ਬੋਲਦੀ, ਮੈਨੂੰ ਨਹੀਂ ਤਾਂ ਯਕੀਨ ਆ ਹਿਟਲਰ ਬੰਦਾ ਇੰਨੀਆਂ ਗੱਲਾਂ ਕਹਿ ਸਕਦਾ।
ਉਹ ਫਿਰ ਭਾਈ ਕਹਿਣੀਆਂ ਪੈਂਦੀਆਂ ਕਦੇ ਕਦਾਈ, ਕਿਆ ਕਰੀਏ।
ਮੈਨੂੰ ਤੁਸੀਂ ਕਦੇ ਕਦੇ ਮੈਨੂੰ ਯਕੀਨ ਹੈ ਨਹੀਂ ਤਾਂ ਵੀ ਤੁਸੀਂ ਆਹ ਗੱਲ ਕਹੋਗੇ, ਮੈਂ ਆਹ ਗੱਲ ਕਹਿਣੀ, ਮੈਨੂੰ ਯਕੀਨ ਹੈ ਨਹੀਂ ਤਾਂ।
ਉਹ ਪਤਾ ਕਿਆ ਚੱਕਰ ਆ, ਮੈਂ ਕਿਹਾ ਅੱਜ ਚੱਲ ਐਨੀਵਰਸਰੀ ਆ, ਅੱਜ ਦੇ ਦਿਨ ਖੁਸ਼ ਕਰ ਦਈਏ ਕੁੜੀ ਨੂੰ, ਹੈਂ, ਦੋ ਚਾਰ ਗੱਲਾਂ ਕਹਿ ਕੇ ਜੇ।
ਇੱਕ ਬੰਦੇ ਨੂੰ ਆਏ ਹੁੰਦਾ ਵੀ ਕਦੇ ਰਵਿੰਦਰ ਆਹ ਗੱਲ ਕਹੂਗਾ, ਆਪਾਂ ਸੋਚ ਨਹੀਂ ਲੈਂਦੇ ਵੀ ਚੱਲ ਕਦੇ ਤਾਂ ਕਹੂੰਗਾ ਹੀ।
ਹਾਂ,
ਮੇਰੇ ਤਾਂ ਦਿਮਾਗ 'ਚ ਹੀ ਨਹੀਂ ਆਇਆ ਵੀ ਕਦੇ ਕੋਈ ਗੱਲ ਕਹੂੰਗੇ, ਮਤਲਬ ਵੀ ਇਹ ਗੱਲ ਹੋ ਵੀ ਸਕਦੀ ਹੈ, ਏਦਾਂ ਕਹਿਨੀ ਆ ਮੈਂ।
ਉਹ ਮੈਂ ਕਿਹਾ ਦੋ ਕੁ ਪੰਪ ਜੇ ਦੇ ਦਵਾਂ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ ਗੱਲ ਆਏ ਆ ਜੀ। ਦੇਖੋ ਸੀਰੀਅਸਲੀ ਇਹ ਇਹ ਦਿਨ ਬੰਦੇ ਦੇ ਹਰੇਕ ਲਈ ਜਿਹਦੀ ਜ਼ਿੰਦਗੀ ਚ ਆਉਂਦੇ ਆ, ਇਹ ਖਾਸ ਹੁੰਦਾ ਦਿਨ ਬਹੁਤ ਹਨਾ। ਪੈ ਤਾਂ ਪਰ ਸੰਗਲ ਜਾਂਦਾ ਬਹੁਤ ਮੋਟਾ ਗਲ, ਮੈਂ ਤੁਹਾਨੂੰ ਗੱਲ ਦੱਸਾਂ, ਪਰ ਹੁਣ ਕਰੇ ਕਿਆ।
ਸਾ
ਦੇਖੋ ਉਹ ਚੀਜ਼ ਉਹ ਤਾਂ ਵੱਖਰੀ ਆ ਚੀਜ਼, ਉਹ ਤਾਂ ਛੱਡ ਦੋ। ਬਾਹ ਸੰਗਲ ਉਹ ਨਹੀਂ, ਟਾਈਮ ਵਾਲੀ ਨਹੀਂ ਦਿੱਕਤ ਕੋਈ, ਉਹ ਤਾਂ ਚਲੋ ਉਹ ਤਾਂ ਉਹ ਤਾਂ ਟਾਈਮ ਨਾਲ ਭਾਈ ਸਾਨੂੰ ਵੈਸੇ ਵੀ ਆਉਣਾ ਹੀ ਪੈਂਦਾ, ਕਿਉਂਕਿ ਡੰਗਰ ਵੱਛੇ ਦਾ ਕੰਮ ਆ, ਤੁਹਾਨੂੰ ਪਤਾ ਸਾਜਰੇ ਉੱਠਣਾ ਪੈਂਦਾ ਸ਼ਾਮ ਨੂੰ ਟਾਈਮ ਨਾਲ।
ਫਿਰ ਹੋਰ ਕਿਹੜਾ ਸੰਗਲ ਹੈ?
ਇਹ ਤਾਂ ਕਹਿੰਦੀ ਹੁਣ ਜੇ ਬੰਦਾ ਨੌ ਵਜੇ ਕਿਤੇ ਬਾਹਰ ਆਣਾ, ਨੌ ਵਜੇ ਵੀ ਫੋਨ ਲੱਗ ਜਾਂਦੀ ਕਰਨ, ਕਿੱਥੇ ਤੁਸੀਂ, ਉਹ ਆ ਗਿਆ ਭਾਈ ਇੱਥੇ ਹੀ ਹੈਂ।
ਤੇ ਟੈਨਸ਼ਨ ਹੈ ਨਾ ਮੈਨੂੰ, ਜੇ ਨੌ ਵਜੇ ਫੋਨ ਕਰੂੰਗੀ ਤਾਂ ਤੁਸੀਂ ਦਸ ਵਜੇ ਤੱਕ ਆਉਣਾ, ਮੈਨੂੰ ਟੈਨਸ਼ਨ ਹੈ।
ਠੀਕ ਆ। ਤੇ ਗੱਲ ਹੈਗੀ ਆ ਜੀ ਏਦਾਂ, ਹੋਰ ਖਰਚੇ ਬਹੁਤ ਛਿੜ ਜਾਂਦੇ ਆ। ਮੈਂ ਉਹ ਚੀਜ਼ ਗੱਲ ਕਰਦਾ ਵੀ ਕਿੱਥੇ ਪਹਿਲਾਂ ਕਿੱਥੇ ਪਹਿਲਾਂ ਆਜ਼ਾਦ ਘੁੰਮਦੇ ਤੇ ਹੁਣ ਸੂਟ ਨਹੀਂ ਪੂਰੇ।
ਹੋਰ ਖਰਚੇ, ਮੇਰਾ ਕੋਈ ਖਰਚਾ ਨਹੀਂ। ਇੱਕ ਮਿੰਟ ਰਵਿੰਦਰ, ਇਹ ਮੇਰਾ ਖਰਚਾ ਤਾਂ ਹੋ ਹੀ ਨਹੀਂ ਸਕਦਾ। ਮਾੜੀ ਮੋਟੀ YouTube ਤੋਂ ਅਰਨਿੰਗ ਆ ਜਾਂਦੀ ਆ, ਮਾੜੀ ਮੋਟੀ ਮੈਂ ਸੂਟਾਂ ਦੇ ਪੈਸੇ ਕਮਾ ਲੈਂਦੀ ਆ, ਮੇਰਾ ਖਰਚਾ ਦੱਸੋ ਕਿੱਥੇ ਆ?
ਨਹੀਂ ਠੀਕ ਆ, ਇਹਦਾ ਖਰਚਾ ਨਹੀਂ ਭਾਈ, ਕੋਈ ਵੀ ਨਹੀਂ ਖਰਚਾ ਇਹਦਾ ਵਿਚਾਰੀ ਦਾ, ਹਨਾ।
ਕੋਈ ਖਰਚਾ ਨਹੀਂ, ਉਹ ਦੇਖ ਮੈਂ ਕਹਿ ਤਾਂ ਦਿੱਤਾ। ਸੋ ਚਲੋ ਛੱਡੋ ਜੀ, ਇਹ ਤਾਂ ਸਾਡਾ ਹਾਸੀ ਮਖੌਲ ਐਕਣਾ ਚੱਲਦਾ ਹੀ ਰਹਿਣਾ। ਤਾਂ ਅੱਜ ਦੇ ਦਿਨ ਹੁਣ ਸੂਟ ਬਹੁਤ ਸੋਹਣਾ ਭਾਈ ਜੈਸਮੀਨ ਦਾ, ਦੇਖ ਲਓ ਪੰਜ ਹਜ਼ਾਰ ਦਾ ਇਹ।
ਪਹਿਲਾਂ ਮੇਰਾ ਸੂਟ ਦਿਖਾਓ। ਇਹ ਸੂਟ ਜੀ ਮੈਂ ਆਪਣੀ ਮੁੜਦੀ ਗੱਡੀ ਨੂੰ ਪਾਇਆ ਤਾ, ਉਸ ਤੋਂ ਬਾਅਦ ਪਿਆ ਨਹੀਂ, ਅੱਜ ਪਾ ਕੇ ਆਈ ਆ।
ਹਾਂ, ਮੁੜ ਕੇ ਫਿਰ ਅੱਜ ਪਾਇਆ, ਠੀਕ ਹੈ।
ਹੂੰ
ਤੇ ਗੱਲ ਹੁਣ ਐਦਾਂ ਜੀ ਵੀ ਅੱਜ ਜੈਸਮੀਨ ਕਹਿੰਦੀ ਕਿਤੇ ਘੁੰਮ ਕੇ ਆਉਣਾ,
ਹੂੰ
ਅੱਜ ਐਨੀਵਰਸਰੀ ਆ, ਜਾਣਾ ਬਣਦਾ ਵੀ ਆ ਜੀ, ਕੋਈ ਐ ਨਹੀਂ ਹੈਗਾ ਵੀ ਹਾਂ ਨਾ ਜਾਈਏ, ਜਾਣਾ ਬਣਦਾ। ਪਰ ਅੱਜ ਹੁਣ ਦੂਰ ਤਾਂ ਕਿਤੇ ਜਾ ਨਹੀਂ ਸਕਦੇ ਕਿਉਂਕਿ
ਆ ਨੇੜੇ ਤੇੜੀ ਵਾਸਾ ਜੰਗਲਾਂ ਚ ਨੂੰ ਗੱਡੀ ਮੋੜ ਕੇ ਫੇਰ ਲਿਆਓ, ਬਸ ਖੁਸ਼ ਆ।
ਹਾਂ ਕਿਉਂਕਿ ਬਾਈ ਕਿਉਂਕਿ ਬਾਈ ਹੈ ਨਹੀਂ, ਤੁਹਾਨੂੰ ਪਤਾ ਬਾਈ ਗਿਆ ਹੋਇਆ ਯੂਪੀ ਨੂੰ ਤੇ ਉਹਨਾਂ ਨੇ ਕੱਲ੍ਹ ਨੂੰ ਤੁਰਨਾ ਉੱਥੋਂ। ਜੇ ਬਾਈ ਹੁੰਦਾ ਫਿਰ ਤਾਂ ਚਲੋ ਕਿਤੇ ਦੀ ਪਲੈਨਿੰਗ ਕਰ ਲੈਂਦੇ ਅੱਗੇ ਦੀ ਪਿੱਛੇ, ਚਲੋ ਕੰਮਕਾਰ ਬਾਈ ਨੇ ਸਾਂਭ ਲੈਣਾ ਤਾਂ। ਪਰ ਇਦਾਂ ਹੀ ਰਲ ਮਿਲ ਕੇ ਹੀ ਚੱਲਦਾ ਹੁੰਦਾ ਕੰਮ। ਹੁਣ ਬਾਈ ਦੇਖ ਲਓ ਤੁਸੀਂ, ਉਹਨੂੰ ਪੰਜ ਛੇ ਦਿਨ ਹੋ ਗਏ ਗਏ ਨੂੰ, ਤੇ ਹੁਣ ਆਪਾਂ ਮੈਂ ਉਹਨੂੰ ਹੁਣ ਤੱਕ ਫੋਨ ਕਰਕੇ ਵੀ ਆਏ ਨਹੀਂ ਪੁੱਛਿਆ ਵੀ ਬਾਈ ਕਦ ਆਉਣਾ ਨਾ।
ਅਸੀਂ ਜ਼ਰੂਰ ਪੁੱਛ ਰਹੇ ਆ ਦੀਦੀ ਨੂੰ, ਨੂਰ ਨੇ ਕਦ ਆਉਣਾ, ਮਨਕੀਰਤ ਨੇ ਕਦ ਆਉਣਾ, ਤੁਸੀਂ ਕਦ ਆਉਣਾ?
ਹਾਂ ਚੱਲ ਤੁਹਾਡੀ ਗੱਲ ਭਾਈ ਹੋਰ ਹੈ, ਮੈਂ ਨਹੀਂ ਬਾਈ ਨੂੰ ਫੋਨ ਕਰਿਆ।
ਹਾਂ
ਮੈਂ ਕਿਹਾ ਵੀ ਬਾਈ ਹੁਣ ਜੇ ਗਿਆ ਮਸੀਂ ਨਿਕਲਿਆ ਘਰ ਤੇ ਵੀ ਆਪਣੀ ਪੂਰਾ ਇੰਜੋਏ ਕਰਕੇ ਆਵੇ।
ਹੂੰ ਕਰਕੇ ਆਵੇ।
ਹਾਂ
ਉਹਨਾਂ ਨੇ ਫੇਰ ਹੁਣ ਪਤਾ ਨਹੀਂ ਕਦ ਕ ਜਾਣਾ ਕਦ ਨਹੀਂ ਜਾਣਾ।
ਹਾਂ ਤਾਂ ਕਰਕੇ ਤੇ ਹੁਣ ਜੇ ਤਾਂ ਬਾਈ ਹੁੰਦਾ ਫਿਰ ਤਾਂ ਕਿਤੇ ਘੁੰਮਿਆਂ ਦੇ ਦੂਰ, ਪਰ ਹੁਣ ਬਾਈ ਹੈ ਨਹੀਂ, ਸਾਨੂੰ ਡੰਗਰਾਂ ਦੇ ਟਾਈਮ ਨੂੰ ਮੁੜਨਾ ਪੈਣਾ। ਮੈਂ ਦੁੱਧ ਪਾ ਕੇ ਦੁੱਧ ਪਾ ਕੇ ਆਇਆ ਤਾਂ ਤੇ ਹੁਣ ਲੈ ਕੇ ਜੈਸਮੀਨ ਨੂੰ ਚੱਲਿਆ ਕਿਤੇ ਖਾਸ ਜਗ੍ਹਾ ਤੇ।
ਤੁਸੀਂ ਅੱਟੀ ਕਿਤੇ ਕਮਾ ਰਹੇ ਹੋ, ਬਸ ਖੁਸ਼ ਹਾਂ ਮੈਂ।
ਇਹ ਕਹਿੰਦੀ ਵੀ ਪਹਾੜੀਆਂ ਦੀ ਝਲਕ ਵੀ ਹੋਵੇ ਹੈਂ ਤੇ ਇੱਕ ਸ਼ਾਂਤੀ
ਹੂੰ ਸ਼ਾਂਤੀ ਵਾਲਾ ਮਾਹੌਲ ਹੋਵੇ ਵੀ ਮੈਂ ਤੁਹਾਡੇ ਨਾਲ ਰੱਜ ਕੇ ਲੜ ਸਕਾਂ, ਕੋਈ ਸੁਣੇ ਨਾ।
ਸੋ ਅਲੱਗ ਜੀ ਜਗ੍ਹਾ ਗਿਆ ਤਾਂ ਵੈਸੇ ਮੈਂ ਵੀ ਨਹੀਂ ਖਾਈ ਕਦੇ ਜੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਪਰ ਮੈਂ ਸੁਣਿਆ ਏ ਕਹਿੰਦੇ ਜਗ੍ਹਾ ਬਹੁਤ ਸੋਹਣੀ ਆ।
ਇਹ ਜੀ ਜਿਹੇ ਜੀ ਕਿਹੋ ਜਿਹੀ ਜਗ੍ਹਾ ਲੈ ਕੇ ਚੱਲੇ ਆ,
ਚੱਲੇ ਆ ਹੁਣ ਤੁਹਾਨੂੰ ਜਾ ਕੇ ਪਤਾ ਲੱਗ ਜਾਣਾ। ਸੋ ਮਿਲਦੇ ਆ ਜੀ ਫਿਰ ਤੁਹਾਨੂੰ ਅੱਗੇ ਜਾ ਕੇ, ਤੁਹਾਨੂੰ ਰਾਸਤੇ 'ਚ ਪਹਾੜੀਆਂ ਵੀ ਆਉਣੀਆਂ, ਉਹਨਾਂ ਦੀ ਝਲਕ ਵੀ ਦਿਖਾਵਾਂਗੇ ਤੇ ਜੋ ਲੋਕੇਸ਼ਨ ਆ ਉੱਥੇ ਜਾ ਕੇ ਤਾਂ ਭਲਾ ਦਿਖਾਵਾਂਗੇ ਹੀ ਦਿਖਾਵਾਂਗੇ ਜ਼ਰੂਰ। ਸੋ ਚੱਲਦੇ ਆ ਜੀ, ਮੈਂ ਵੀ ਪਹਿਲੀ ਵਾਰ ਜਾਣਾ, ਦੇਖਦੇ ਆ ਜਾ ਕੇ ਕਿਹੋ ਜਿਹੀ ਜਗ੍ਹਾ ਏ।
ਪਤਾ ਨਹੀਂ ਇੱਧਰਲੇ ਕਿਤੇ।
ਕਹਿੰਦੇ ਤਾਂ ਹੈ ਬਹੁਤ ਸੋਹਣੀ ਜਗ੍ਹਾ, ਬਾਕੀ ਹੁਣ ਅੱਗੇ ਜਾ ਕੇ ਮਿਲਦੇ ਆ ਤੁਹਾਨੂੰ। ਲਓ ਜੀ ਭਾਈ ਆ ਗਏ ਪਹਾੜੀਆਂ ਦੇ ਨੇੜੇ ਤੇੜੇ। ਇਹ ਸਾਡੇ ਏਰੀਏ ਵਿੱਚ ਹੀ ਪੈਂਦੀਆਂ ਪਹਾੜੀਆਂ, ਕੋਈ ਜ਼ਿਆਦਾ ਦੂਰ ਨਹੀਂ ਇਹਦੇ ਵਾਸਤੇ ਜਾਣਾ ਪੈਂਦਾ ਸਾਨੂੰ। ਬਹੁਤ ਸੋਹਣਾ ਏਰੀਆ ਇਹ, ਬਹੁਤ ਸੋਹਣੀ ਲੋਕੇਸ਼ਨ ਹੈ ਤੇ ਇੱਕ ਕਹਿ ਲਓ ਹਿਮਾਚਲ ਵਾਲੀ ਝਲਕ ਪੂਰੀ ਹੋ ਜਾਂਦੀ ਹੈ ਇੱਧਰ ਨੂੰ ਆ ਕੇ ਨਾ ਗੇੜਾ ਮਾਰ ਕੇ। ਸੋ ਹਿਮਾਚਲ ਵਾਲੀ ਰੀਤ ਹੀ ਪੂਰੀ ਹੋ ਜਾਂਦੀ ਆ ਹਨਾ। ਪਹਾੜੀਆਂ ਬਹੁਤ ਸੋਹਣੀਆਂ ਸੋਹਣੀਆਂ ਤੇ ਉਰੇ ਭਾਈ ਉਹ ਵੀ ਮਿਲ ਜਾਂਦੇ ਆ ਹਨੂਮਾਨ ਜੀ ਵੀ ਹੈਂ।
ਹਨੂਮਾਨ
ਹਨੂਮਾਨ ਜੀ ਉਹ ਦੇਖ ਬੈਠੇ ਸਾਹਮਣੇ, ਉਹ ਦੇ ਮੌਂਕੀ।
ਕਿੱਥੇ? ਅੱਛਾ ਮੌਂਕੀ, ਇਹਨੂੰ ਹਨੂਮਾਨ ਜੀ ਕਹਿੰਦੇ ਆ।
ਹਾਂ, ਹਨੂਮਾਨ ਜੀ ਉਹ ਕਹਿੰਦੇ ਆ, ਹਨੂਮਾਨ ਜੀ ਦੇ ਭਗਤ ਆ ਇਹ।
ਅੱਛੇ ਆ, ਫਿਰ ਐਂ ਕਹੋ ਨਾ ਹਨੂਮਾਨ ਜੀ ਦੇ ਭਗਤ।
ਤੇ ਆਹ ਦੇਖੋ ਬੈਠੇ ਭਾਈ।
ਹੂੰ
ਉਹ ਉਹ ਫਿਲਮ ਵਿੱਚ ਨਹੀਂ ਕਹਿੰਦਾ ਹੁੰਦਾ ਸਲਮਾਨ ਖਾਨ, ਉਹ ਕਿਹੜੀ ਫਿਲਮ ਆ ਉਹ, ਉਹ ਬਜਰੰਗ ਬਲੀ ਚ।
ਹੂੰ ਬਜਰੰਗ ਬਲੀ।
ਹਾਂ, ਉਹ ਜਿੱਥੇ ਵੀ ਉਹਨੂੰ ਦਿਖਦਾ ਜੈ ਹਨੂਮਾਨ ਜੀ, ਹਨੂਮਾਨ ਜੀ, ਬਜਰੰਗ ਬਲੀ।
ਹਾਂ।
ਹਾਂ ਹਾਂ, ਉਹ ਤਾਂ ਕਰਕੇ ਮੈਨੂੰ ਮੇਰੇ ਦਿਮਾਗ 'ਚ ਆਇਆ ਵੀ ਭਾਈ ਹਨੂਮਾਨ ਜੀ ਉਹ ਕਹਿੰਦਾ ਹੁੰਦਾ ਤਾ।
ਹੂੰ ਘੱਟ ਹੈ, ਹੈਗੇ ਆ, ਹੈਗੇ ਆ, ਹੈਗੇ ਆ।
ਸੋ ਹੈ ਨਾ ਨਾ ਹੈਗੇ ਵਾਧੂ ਆ।
ਗਲਤੀ ਕਰੀ ਆਪਾਂ, ਕੁਛ ਲਈ ਆਣਾ ਸੀ ਇਹਨਾਂ ਨੂੰ ਖਾਣ ਨੂੰ।
ਹਾਂ, ਗਲਤੀ ਹੋ ਗਈ ਹੈ ਨਾ।
ਚੱਲ ਕੋਈ ਨਹੀਂ, ਇਹ ਵੀ ਇੱਕ ਗੱਲ ਹੈ, ਚਾਹੇ ਇਹ ਚ ਪੱਟਾ ਮਾਰਦੇ ਕੁਛ ਵੀ ਕਰਦੇ, ਪਰ ਇਹ ਵੀ ਤਾਂਗ 'ਚ ਬੈਠੇ ਆ ਵੀ ਸਾਨੂੰ ਕੋਈ ਖੜਾਊਗਾ ਆ ਕੇ।
ਹਾਂ ਹਾਂ, ਉਹ ਤਾਂ ਹੈਗਾ ਹੀ ਆ।
ਦੇਖ ਲਓ ਮਹਾਰਾਜ ਨੇ ਕਿਆ ਕਿਆ ਕਿਸ ਕਿਸ ਰੂਪ ਦੇ ਵਿੱਚ ਮਹਾਰਾਜ ਆਪ ਆਇਆ ਹੋਇਆ।
ਹਾਂ, ਆਹ ਦੇਖ ਲਓ ਜੀ ਪਹਾੜੀਆਂ ਦੀਆਂ ਝਲਕਾਂ ਹੈ, ਲੱਗਦਾ ਵੀ ਹਿਮਾਚਲ ਚ ਆ ਗਏ ਹੁੰਦੇ ਜਿੱਦਾਂ। ਹਿਮਾਚਲ ਦੀ ਝਲਕ ਪੂਰੀ ਹੁੰਦੀ ਉਰੇ ਆ ਕੇ।
ਉਰੇ ਆ ਕੇ ਕੰਨ ਵੀ ਬੰਦ ਹੋ ਜਾਂਦੇ ਆ।
ਕੰਨ ਹੁਣ ਚੜਾਈ ਚੜ੍ਹਦੀ ਆ ਤਾਂ ਕਰਕੇ ਕੁਛ ਤਾਂ ਗੱਡੀ ਗੂੰਜ ਜੀ ਪਾਈ ਜਾਂਦੀ ਆ।
ਹੂੰ
ਹਾਂ, ਇੱਧਰ ਨੂੰ ਹੁਣ ਬਹੁਤ ਸੋਹਣਾ ਵਿਊ ਆਰੇ ਬਣਿਆ ਹੋਇਆ।
ਆਹਾ, ਕਿੰਨੀਆਂ ਵੱਡੀਆਂ ਵੱਡੀਆਂ ਪਹਾੜੀਆਂ ਨੇ।
ਨਾਲੇ ਪਹਾੜੀਆਂ ਦੀ ਝਲਕ ਆ ਗਈ, ਨਾਲੇ ਕੋਈ ਵਧੀਆ ਜੀ ਲੋਕੇਸ਼ਨ ਜਿੱਥੇ ਜਾਣਾ ਤੁਹਾਨੂੰ ਲੈ ਕੇ, ਨਾਲੇ ਉਹ ਦਿਖਾ ਦੇਣੀ। ਦੇਖਦੇ ਆ ਹੁਣ ਜਾ ਕੇ। ਗਿਆ ਤਾਂ ਵੈਸੇ ਹੁਣ ਮੈਂ ਜਿੱਦਾਂ ਪਹਿਲਾਂ ਵੀ ਦੱਸਿਆ, ਮੈਂ ਵੀ ਪਹਿਲੀ ਵਾਰ ਜਾਣਾ। ਇੱਧਰ ਨੂੰ ਦੇਖ
ਹੂੰ ਲਾਪਰੀ ਦੀ ਨੇ ਕਹਿਣਾ ਕੱਲੀਓ ਜਾਇਆ ਹੀ।
<laughs> ਭਾਈ ਹੁਣ ਕਿਆ।
ਮੈਂ ਕਹਿਣਾ ਮੈਂ ਦੇਖ ਕੇ ਆਈ ਆ, ਰਸਤਾ ਰੁਸਤਾ ਸਾਫ਼ ਕਰਕੇ ਆਈ ਆ, ਮੇਰੀ ਜਠਾਣੀ ਨੇ ਆਉਣਾ, ਆਈ ਕਹੂੰਗੀ ਮੈਂ।
ਹਾਂ, ਆ ਦੇ ਕਿੰਨੇ ਫਿਰਦੇ ਬੱਲੇ ਬੱਲੇ।
ਹੂੰ
ਉਹ ਭਾਈ ਸਾਈਡ ਹੋ ਜਾਓ।
ਸਵਾਗਤ ਕਰ ਰਹੇ ਆ ਉਹ।
ਹਾਂ,
ਚਲੋ ਠੀਕ ਹੈ ਜੀ, ਜਾਂਦੇ ਜਾਂਦੇ ਹੋਰ ਕੁਝ ਵੀ ਦਿਖਾਵਾਂਗੇ ਜੇ ਕੋਈ ਵਧੀਆ ਜਿਹੀ ਚੀਜ਼ ਹੋਈ।
ਧੁੱਪ ਤਾਂ ਹੈ ਨਹੀਂ, ਤੂੰ ਬਿਨਾਂ ਧੁੱਪ ਤੇ ਹੀ ਸੌਂਗੀ ਹੈਂ। ਇਹ ਮੈਡਮ ਧੁੱਪ ਤਾਂ ਹੈ ਨਹੀਂ,
ਯਾਰ
ਇਹ ਚੀਜ਼ ਹੁੰਦੀ ਧੁੱਪ ਸੇਕਣ ਨੂੰ।
ਪਤਾ ਕਾਤੇ ਆ, ਦੇਖੋ ਇੰਨੀ ਸੋਹਣੀ ਜਗ੍ਹਾ ਤੇ ਤੁਸੀਂ ਲੈ ਕੇ ਆਏ, ਪਹਿਲਾਂ ਤਾਂ thank you ਮੇਰੇ ਖਾਤਰ ਤੁਸੀਂ ਇੰਨੀ ਸਜਾਵਟ ਕਰਾਈ,
ਹਾਂ ਹੂੰ ਹਾਂ, ਦੇਖ ਲਾ ਵੀ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਭਾਈ ਕਮੀ ਨਾ ਕਿਸੇ ਚੀਜ਼ ਦੀ ਰਹੇ, ਵੀ ਜੈਸਮੀਨ ਨੂੰ ਲੈ ਕੇ ਆਉਣਾ, ਸਾਡੀ ਹੈਗੀ marriage anniversary ਤੇ।
thank you thank you, ਸੱਚੀ ਕਹਿੰਦੀ ਦਿਲੋਂ thank you ਤੁਹਾਨੂੰ।
ਹਾਂ,
ਬਹੁਤ ਸੋਹਣੀ ਲੋਕੇਸ਼ਨ ਹੈ ਇਹ, ਬਹੁਤ ਸੋਹਣੀ ਆ।
ਮ ਮੰਨਦੀ ਆ ਫਿਰ।
ਦੇਖੋ ਪਾਣੀ ਇੱਧਰ, ਸਵੀਮਿੰਗ ਪੂਲ। ਮੰਨ ਗਈ
ਲਓ ਜੀ, ਫਿਰ ਲੋਕੇਸ਼ਨ ਤੁਹਾਨੂੰ ਦਿਖਾਉਂਦੇ ਆ ਹੁਣ। ਆਹ ਦੇਖੋ ਸਵੀਮਿੰਗ ਪੂਲ ਬਣਿਆ ਹੋਇਆ।
ਮੈਂ, ਮੰਨ ਗਈ। ਜਦੋਂ ਦਾ ਆਪਣਾ ਵਿਆਹ ਹੋਇਆ ਉਦੋਂ ਦੀ ਤੁਹਾਨੂੰ ਵਧੀਆ ਵਧੀਆ ਤੁਹਾਡੇ ਦਿਮਾਗ 'ਚ ਥਾਟਸ ਆਉਣ ਲੱਗੇ ਆ।
ਹਾਂ, ਦੇਖ ਲਓ ਲੋਕੇਸ਼ਨ ਭਾਈ ਇੰਨੀ ਸੋਹਣੀ ਆ ਇਹ।
ਇੱਥੇ ਵਿਆਹ ਹੈ ਜੀ ਕਿਸੇ ਦਾ।
ਹਾਂ, ਮੈਰਿਜ ਆ ਭਾਈ ਕਿਸੇ ਦੀ ਕੱਲ੍ਹ ਨੂੰ, ਉਹਦੇ ਰਿਲੇਟਿਵ ਤਿਆਰੀਆਂ ਚੱਲ ਰਹੀਆਂ ਸਾਰੀਆਂ।
ਕੱਲ
ਦੇਖੋ ਤੁਸੀਂ, ਬਹੁਤ ਸੋਹਣੀ ਸਜਾਵਟ ਹੋਈ ਵੀ ਹੈ ਤੇ ਉਹ ਨੀਚੇ ਸਾਰਾ ਖਾਣ ਪੀਣ ਦਾ ਪ੍ਰੋਗਰਾਮ ਲੱਗਣਾ।
ਆ ਠੰਡ 'ਚ ਤਾਂ ਕਿਸੇ ਨੇ ਕਿਹਾ ਨਹਾਉਣਾ ਉਰੇ।
ਇੰਨਾ ਆਉਣਾ ਤਾਂ ਚੱਲ ਭਲਾ ਕਿਹਨੇ ਠੰਡ 'ਚ, ਵੈਸੇ ਨਹਾ ਵੀ ਸਕਦੇ ਆ, ਠੰਡ ਹੁਣ ਹਜੇ ਇੰਨੀ ਵੀ ਨਹੀਂ ਹੈ ਕਿਉਂਕਿ ਧੁੱਪ ਚੜ੍ਹਦੀ ਆ, ਨਹਾ ਸਕਦੇ ਆ, ਕੋਈ ਬੜੀ ਗੱਲ ਨਹੀਂ।
ਹੂੰ
ਸੋ ਲੋਕੇਸ਼ਨ ਬਹੁਤ ਸੋਹਣੀ ਆ ਜੀ, ਹਾਂ ਦੇਖ ਸਕਦੇ ਆ ਤੁਸੀਂ, ਬਹੁਤ ਜ਼ਿਆਦਾ ਸੋਹਣੀ ਲੋਕੇਸ਼ਨ ਹੈ। ਤੇ ਇੱਥੇ ਬਿਨਾਂ ਮੰਨ ਲਓ ਹੁਣ ਮੈਰਿਜ ਤੋਂ ਬਿਨਾਂ ਵੀ ਉਰੇ ਰੈਸਟੋਰੈਂਟ ਆ। ਹੁਣ ਤਾਂ ਚਲੋ ਮੈਰਿਜ ਵਾਲਾ ਪ੍ਰੋਗਰਾਮ ਉਰੇ ਰੱਖਿਆ ਹੋਇਆ ਕੱਲ੍ਹ ਦਾ, ਤੇ ਉਰੇ ਰੈਸਟੋਰੈਂਟ ਬਣਿਆ ਹੋਇਆ ਹੈ, ਜੋ ਮਰਜ਼ੀ ਤੁਸੀਂ ਖਾ ਤੁਸੀਂ ਖਾ ਸਕਦੇ ਆ ਆਪਣਾ। ਤੇ ਡੈਕੋਰੇਸ਼ਨ ਬਹੁਤ ਸੋਹਣੀ ਕਰੀ ਹੋਈ।
ਹਲਵਾਈ ਸਾਹਿਬ ਆਏ ਵੇ ਸੀ ਇੱਕ ਦਿਨ ਘਰ, ਪਤਾ ਕੀ ਹੋਇਆ?
ਹੂੰ
ਪਾਪਾ ਕਹਿੰਦੇ ਕੌਣ ਆ? ਮੈਂ ਕਿਹਾ ਮੇਰਾ ਸਰਦਾਰ ਕਹਿੰਦਾ ਹੁੰਦਾ ਘੈਂਟ ਬੰਦਾ।
ਹਾਂ
ਹਲਵਾਈ ਸਾਹਿਬ ਨੂੰ ਉਹ ਹੱਸਣ ਲੱਗ ਗਏ। ਅੱਛਾ ਕਹਿੰਦੇ, ਅੱਛਾ। ਮੈਂ ਕਿਹਾ ਹਾਂਜੀ। ਮੈਂ ਕਿਹਾ ਘੈਂਟ ਹਲਵਾਈ।
ਹਾਂ, ਉਹੀ ਜਿਹੜੇ ਵਿਆਹ ਨੂੰ ਤੇ ਨਹੀਂ, ਬੰਦਾ ਘੈਂਟ ਆ ਬਾਈ, ਉਹਦੀਆਂ ਸਿਫਤਾਂ ਕਰੀਆਂ ਸਾਰਿਆਂ ਨੇ, ਜਿੰਨੀਆਂ ਵੀ ਵੀਡੀਓ ਪਾਈਆਂ ਹਰੇਕ ਵੀਡੀਓ 'ਚ ਬੰਦਾ ਹਰੇਕ ਆਹੀ ਗੱਲ ਲਿਖਦਾ ਤਾਂ ਕਹਿੰਦੇ ਬਾਈ ਹਲਵਾਈ ਲੱਗਦਾ ਨਹੀਂ ਇੰਨੇ ਜੋਗਾ ਵੀ, ਪਰ ਚੀਜ਼।
ਹੂੰ ਪਰ ਤੁਸੀਂ ਦੇਖੋ ਜਦ ਸਵੇਰੇ ਲਾਈਵ ਕਰਿਆ ਵਾ ਤਾਂ ਇੱਕ ਗੱਲ ਸੋਚੋ, ਇੱਕ ਪਾਸੇ ਦਾਲ, ਇੱਕ ਪਾਸੇ ਉਹ ਕਿਆ ਕਹਿੰਦੇ ਹੁੰਦੇ ਆ ਆਪਣੇ ਟਮਾਟਰ ਵਗੈਰਾ ਬੋਇਲ ਕਰਨ ਨੂੰ ਧਰੇ ਵੇ, ਇੱਕ ਪਾਸੇ ਹੋਰ।
ਹਾਂ ਹਾਂ
ਕਹਿੰਦੇ ਮੈਂ ਪੁੱਤ ਦੇਖਦਾ ਨਹੀਂ ਵੀ ਫਲਾਣਾ ਆ ਕੇ ਕਰੂੰਗਾ, ਧਮਕਾ ਕੇ ਕਰੂੰਗਾ, ਮੈਂ ਇਕੱਲਾ ਹੀ ਕਰੂੰਗਾ, ਆਏ ਹੁੰਦਾ ਮੈਨੂੰ।
ਹੂੰ ਹਾਂ, ਉਹ ਉਹ ਬਿਲਕੁਲ ਕਿਸੇ ਦੀ ਆਸ ਪਰ ਨਹੀਂ ਤਾਂ ਅੰਕਲ, ਉਹ ਕਿਸੇ ਦੀ ਆਸ ਪਰ ਨਹੀਂ ਤੇ ਉਹ ਉਹਨੂੰ ਆਏ ਦਾ ਵੀ ਕੋਈ ਮੇਰੇ ਗੱਲ ਲੱਗੇ ਚਾਹੇ ਨਾ ਲੱਗੇ, ਵੀ ਮੈਂ ਇਹ ਕੰਮ ਸਿਰੇ ਲਾਉਣਾ, ਉਹ ਕਿਸੇ ਦੀ ਆਸ ਨਹੀਂ ਤੇ ਰੱਖਦਾ ਅੰਕਲ।
ਹੂੰ ਬਹੁਤ ਵਧੀਆ ਗੱਲ। ਹੂੰ ਉਹ ਤਾਂ ਹੈ।
ਹਾਂ,
ਬਹੁਤ ਸੋਹਣੀ ਲੋਕੇਸ਼ਨ ਹੈ ਜੀ ਇਹ, ਬਹੁਤ ਸੋਹਣਾ ਸਜਾਇਆ ਵਾ ਇਹ।
ਲੋਕੇਸ਼ਨ ਸੋਹਣੀ ਲੱਗੀ।
ਚਲੋ ਦੇਖਦੇ ਹਾਂ ਅੱਗੇ ਅੱਗੇ ਹੋਰ ਵੀ ਕਿਆ ਕਿਆ।
ਹਾਂ,
ਕੁਰਸੀਆਂ ਵੀ ਕਿੰਨੀਆਂ ਸੋਹਣੀਆਂ ਦੇਖੋ, ਪਤਲੀਆਂ ਜਿਹੀਆਂ ਉੱਪਰ ਨੂੰ ਦੇਖਿਓ।
ਕਿਹੜੀਆਂ? ਹੂੰ, ਕੁਰਸੀਆਂ ਬਹੁਤ ਸੋਹਣੀਆਂ ਤੇ
ਆਪਣੇ ਘਰ ਜੇ ਟੇਬਲ ਹੋਵੇ ਆਪਣੇ ਤਾਂ ਨੂਰ ਨਹੀਂ ਨਹੀਂ ਛੱਡਣਾ, ਮੈਂ ਬੈਠੂੰਗੀ, ਮੈਂ ਮੈਂ ਬੈਠੂੰਗੀ, ਐਂ ਕਰੀ ਜਾਣਾ ਹੁਣ।
ਹਾਂ ਬਿਲਕੁਲ। ਨਹੀਂ, ਲੋਕੇਸ਼ਨ ਉੱਦਾਂ ਬਹੁਤ ਸੋਹਣੀ ਆ।
ਚਲੋ
ਸੋ ਆਹ ਰੈਸਟੋਰੈਂਟ ਹੈ ਜੀ ਸਾਹਮਣੇ, ਉਰੇ ਅੰਦਰ ਬੈਠ ਕੇ ਵੀ ਤੁਸੀਂ ਖਾ ਪੀ ਸਕਦੇ ਆ, ਤੇ ਉਹ ਸਾਹਮਣੇ ਵੀ ਲੋਕ ਬੈਠੇ ਆ, ਉਹ ਵੀ ਛਕ ਰਹੇ ਆ ਭਾਈ, ਘੁੰਮਣ ਫਿਰਨ ਆਏ ਵੇ ਆ ਲੋਕ ਬਾਹਰੋਂ ਇਹ। ਤੇ ਮੈਰਿਜ ਵਾਲੇ ਜਿਹੜੇ ਮੈਰਿਜ ਵਾਲੇ ਲੋਕਾਂ ਨੇ ਆਉਣਾ ਉਹਨਾਂ ਨੇ ਤਾਂ
ਲੈ ਵੀਡੀਓ ਕਾਲ ਕਰਕੇ ਇੱਕ ਬੰਦੇ ਨੂੰ ਸ਼ੌਂਕ ਦਈਏ, ਸ਼ੌਂਕ ਬੰਦੇ ਨੂੰ ਇੱਕ ਨੂੰ ਸ਼ੌਂਕ ਦਈਏ ਵੀਡੀਓ ਕਾਲ ਕਰਕੇ, ਉਹਨੇ ਕਹਿਣਾ ਇਹ ਹਾਂ ਦੀਦੀ ਉਹ ਕਿੱਥੇ ਫਿਰਦੀ ਆ।
ਹੈਂ ਇੱਕ ਇੱਕ ਮਿੰਟ ਇੱਕ ਮਿੰਟ, ਮੈਂ ਮੈਂ ਗੱਲ ਕਰਦਾ ਤਾਂ ਕੋਈ ਇੱਕ ਮਿੰਟ।
ਲਿਓ ਤੁਸੀਂ ਤੁਸੀਂ ਕਰੋ ਜਾਨੂ।
ਅੱਛਾ, ਤੇਰੇ ਵਾਲਾ ਫੋਨ ਠੀਕ ਆ।
ਹਾਂ
ਮੈਂ ਐਂ ਕਹਿ ਰਿਹਾ ਸੀਗਾ ਜੀ ਵੀ ਇਹ ਲੋਕ ਤਾਂ ਇਹ ਘੁੰਮਣ ਫਿਰਨ ਆਏ ਹੋਏ ਆ, ਮਤਲਬ ਜਿਹੜੀ ਮੈਰਿਜ ਆ ਕੱਲ੍ਹ ਨੂੰ, ਉਹਨਾਂ ਦੇ ਤਾਂ ਹਜੇ ਰਿਸ਼ਤੇਦਾਰ ਕੋਈ ਨਹੀਂ ਆਇਆ ਹੋਇਆ, ਇਹ ਤਾਂ ਵੈਸੇ ਹੀ ਲੋਕ ਘੁੰਮਣ ਫਿਰਨ ਆਏ ਹੋਏ ਲੋਕੇਸ਼ਨ ਦੇਖ ਕੇ। ਸੋ ਬਹੁਤ ਸੋਹਣੀ ਲੋਕੇਸ਼ਨ ਆ, ਤੁਸੀਂ ਇਹਨੂੰ ਗੂਗਲ 'ਤੇ ਵੀ ਕੱਢ ਸਕਦੇ ਆ। ਤੇ ਕਿੱਕਰ ਲੌਜ ਨਾਮ ਹੈ ਜੀ ਇਹਦਾ, ਤੇ ਬਹੁਤ ਵਧੀਆ ਲੋਕੇਸ਼ਨ। ਹਾਂ, ਤੁਸੀਂ ਮਤਲਬ ਉਰੇ ਕੋਈ ਭਾਈ ਰਹਿਣਾ ਚਾਹੁੰਦਾ ਏ ਹਨਾ, ਆਪਣੀ ਫੈਮਿਲੀ ਨਾਲ ਆ ਕੇ, ਸੋ ਆਹ ਸਾਰੇ ਰੂਮ ਬਣੇ ਹੋਏ ਆ ਜੀ। ਰੂਮ ਬਹੁਤ ਸੋਹਣੇ ਸੋਹਣੇ ਬਣੇ ਹੋਏ ਆ, ਸਾਰੇ ਰੂਮ ਆ ਇਹ। ਇਹ ਇੰਨੇ ਕੇ ਨਹੀਂ ਹੈਗੇ, ਇਸ ਤੋਂ ਇਲਾਵਾ ਉਹ ਅੱਗੇ ਨੂੰ ਵੀ ਚਲੇ ਜਾਂਦੇ ਆ ਇਹ ਸਾਰੇ। ਉਹ ਦੇਖੋ, ਉਹ ਅੱਗੇ ਤੱਕ ਰੂਮ ਹੈ ਜੀ ਇਹ ਬਣੇ ਹੋਏ। ਜੇ ਕੋਈ ਰਹਿਣਾ ਚਾਹੁੰਦਾ ਭਾਈ ਤਾਂ ਰਹਿ ਵੀ ਸਕਦਾ। ਜਿਵੇਂ ਹੁਣ ਮੈਰਿਜ ਵਾਲੇ ਆ ਆ ਗਏ ਕੁਛ ਕੁ ਮੈਂਬਰ, ਉਹ ਮੈਰਿਜ ਵਾਲੇ ਹੀ ਲੱਗਦੇ ਆ ਵੈਸੇ, ਉਹ ਉੱਥੇ ਹੁਣੇ ਆਏ ਆ ਉਹ, ਉਹਨਾਂ ਨੇ ਰਹਿਣਾ ਵੀ ਆ, ਰਹਿ ਵੀ ਸਕਦੇ ਤੁਸੀਂ ਉਰੇ। ਬਹੁਤ ਸੋਹਣੀ ਲੋਕੇਸ਼ਨ ਆ। ਸੋ ਸਾਰਾ ਤਾਂ ਹਜੇ ਅਸੀਂ ਵੀ ਨਹੀਂ ਘੁੰਮੇ, ਅੱਗੇ ਅੱਗੇ ਹੁਣ ਤੁਹਾਨੂੰ ਦਿਖਾਉਂਦੇ ਆ ਘੁੰਮ ਫਿਰ ਕੇ ਵੀ ਕਿਆ ਕੁਛ ਹੈ। ਆਹ ਮੈਨੂੰ ਲੱਗਦਾ ਉਹ ਵੀ ਆ ਭਾਈ, ਕਿਆ ਕਹਿੰਦੇ ਹੁੰਦੇ ਇਹਨੂੰ, ਉਹ ਰੱਸੀ ਜਿਹੀ ਪਾ ਕੇ ਜਿਹੜੇ ਝੂਟਦੇ ਹੁੰਦੇ ਆ। ਸੋ ਆਹ ਦੇਖੋ ਗਰਾਊਂਡ ਬਹੁਤ ਸੋਹਣਾ। ਪ੍ਰੋਗਰਾਮ ਅਗਰ ਕਿਸੇ ਨੇ ਕਰਨਾ ਤਾਂ ਬਹੁਤ ਸੋਹਣੀ ਲੋਕੇਸ਼ਨ ਆ ਜੀ, ਬਹੁਤ ਵਧੀਆ।
ਕਿੰਨੇ ਸੋਹਣੇ ਆ ਇਹ,
ਹੂੰ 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 ਬਹੁਤ ਸੋਹਣਾ ਗਾਰਡਨ ਬਣਾਇਆ ਵਾ ਭਾਈ।
ਸੱਚੀ ਰੂਹ ਖੁਸ਼ ਹੋ ਗਈ ਮੇਰੀ ਆ ਕੇ।
ਖੁਸ਼ ਹੋ ਗਈ ਤੂੰ
ਬਹੁਤ। ਮੇਰਾ ਸੂਟ ਇੰਨਾ ਹੈਵੀ ਪਾਇਆ ਵਾ ਸਫਲ ਹੋ ਗਿਆ।
ਹੈਂ?
ਮੇਰਾ ਇੰਨਾ ਸੂਟ ਹੈਵੀ ਪਾਇਆ ਵਾ ਸਫਲ ਹੋ ਗਿਆ।
ਨਹੀਂ, ਬਹੁਤ ਸੋਹਣੀ ਲੋਕੇਸ਼ਨ ਆ ਜੀ, ਘੁੰਮਣ ਫਿਰਨ ਨੂੰ ਐਨ ਬਿਲਕੁਲ ਸ਼ਾਂਤ ਆ, ਨਾਲੇ ਕੋਈ ਰੌਲਾ ਰੱਪਾ ਨਹੀਂ ਹਨਾ।
ਹਮ ਹਮ
ਬਹੁਤ ਸੋਹਣੀ ਲੋਕੇਸ਼ਨ, ਬਹੁਤ ਜ਼ਿਆਦਾ।
ਗੀਜ਼ਰ ਲੱਗੇ ਹੋਏ। ਅੱਛਾ, ਮੈਂ ਵੀ ਕਿਸੇ ਨੇ ਏਸੀ ਲਵਾਇਆ।
ਇਹ ਰੂਮ ਹੋਣੇ ਮੈਨੂੰ ਲੱਗਦਾ ਸ਼ਾਇਦ ਇਹ ਵੀ।
ਹਮ
ਇੱਧਰ ਨੂੰ ਆ ਜਾ। ਫਲਾਵਰ ਤਾਜੀ ਤਾਜੀ ਉਹ ਗੜਾਈ ਕਰੀ ਵੀ ਆ।
ਹਮ
ਉਹ ਆਹ ਬਣਾਇਆ ਹੋਇਆ ਪ੍ਰੋਗਰਾਮ ਵਾਸਤੇ ਨਾ, ਪੈਲਸ ਟਾਈਪ।
ਹਮ
ਜਿੱਦਾਂ ਹੁਣ ਕੋਈ ਵੀ ਕਿਸੇ ਨੇ ਪ੍ਰੋਗਰਾਮ ਕਰਨਾ ਜੀ, ਇੱਥੇ ਤੁਸੀਂ ਆਪਣਾ ਪ੍ਰੋਗਰਾਮ ਕਰ ਸਕਦੇ ਆ ਆ ਕੇ। ਪੈਲਸ ਆ ਇੱਕ ਤਰ੍ਹਾਂ ਦਾ ਬਣਾਇਆ ਹੋਇਆ ਇਹਨਾਂ ਨੇ ਇਹ।
ਹਮ
ਦੋ ਢਾਈ ਸੌ ਬੰਦੇ ਦਾ ਪ੍ਰੋਗਰਾਮ ਆਰਾਮ ਨਾਲ, ਨਾਲੇ ਮੂਹਰੇ ਗਰਾਊਂਡ ਵੀ ਬਹੁਤ ਬੜਾ। ਤੇ ਪ੍ਰੋਗਰਾਮ ਹੋ ਕੇ ਵੀ ਹਟਿਆ ਲੱਗਦਾ ਕਿਸੇ ਦਾ ਜੈਸਮੀਨ ਹਨਾ। ਕੁਰਸੀਆਂ ਪਈਆਂ ਦੇਖ, ਪਤਾ ਨਹੀਂ ਕੱਲ੍ਹ ਦੀਆਂ ਹੀ ਆ ਤਿਆਰੀਆਂ ਇਹ, ਕੱਲ੍ਹ ਦੀਆਂ ਹੀ ਆ ਪਰ ਇਹ ਤਾਂ। ਸੇ ਆਹ ਦੇਖੋ ਗਰਾਊਂਡ ਬਹੁਤ ਬੜਾ, ਮਤਲਬ ਪ੍ਰੋਗਰਾਮ ਤਾਂ ਵੱਧ ਬੰਦਿਆਂ ਦਾ ਹੋ ਸਕਦਾ ਵਾ।
ਇੱਕ ਨਵੀਂ ਚੀਜ਼ ਦੇਖੋ ਤਾਂ, ਆਹ ਦੇਖਿਓ ਇਹਨਾਂ ਦੇ ਆਲੇ ਦੁਆਲੇ।
ਇਹ ਪਤਾ ਕਿਆ ਚੀਜ਼ ਆ, ਇਹਨੇ ਨਾ ਐਨ ਪੂਰਾ ਗੋਲ ਬਣ ਜਾਣਾ ਇਹਦੇ ਉੱਪਰ, ਇਹਦੇ ਉੱਪਰ, ਹਾਂ ਇਹਦੇ ਉੱਪਰ ਚੜ ਜਾਣਾ ਇਹ।
ਓਕੇ, ਉਹ ਸ਼ੇਪ ਦੇ ਵਿੱਚ ਬਣ
ਆਹ ਦੇਖ ਹਿੱਕਣ ਬਾਲ ਟਾਈਪ, ਆਹ ਦੇਖ, ਆਹ ਦੇਖ, ਆਹ ਚੀਜ਼ ਆ ਇਹ, ਆਹ ਦੇਖ ਇਹਦੇ ਵਿੱਚ ਵੀ ਲੱਗਿਆ ਵਾ ਜਾਲ, ਉਹ ਦੇਖ ਨੀਚੇ ਆਹ ਚੀਜ਼ ਬਣ ਜਾਣਾ ਇਹਨੇ ਐਨ ਗੋਲ ਏਦਾਂ।
ਹੂੰ ਹੂੰ ਆ ਵੀ।
ਕਿੰਨੇ ਸੋਹਣੇ ਆ ਘਰ
ਹੂੰ ਨਹੀਂ ਬਾਈ, ਪੈਸਾ ਤਾਂ ਬਹੁਤ ਲਾਇਆ ਹੋਇਆ ਜਿਹਨੇ ਵੀ ਲਾਇਆ ਹੋਇਆ।
ਕਰੀ।
ਇਹ
ਹੁਣ ਤੱਕ ਤਾਂ ਜੀ ਪੈਸਾ ਲਾ ਕੇ ਫ੍ਰੀ ਹੋ ਗਿਆ ਹੋਣਾ।
ਇਹ ਫ੍ਰੀ ਤਾਂ ਹੋ ਗਿਆ ਹੋਣਾ, ਪਰ ਪੈਸਾ ਲੱਗਿਆ ਵਾ ਬਹੁਤ ਆ ਨਾ।
ਹਾਂ, ਇਹ ਗੱਲ ਤਾਂ।
ਲੋਕੇਸ਼ਨ ਬਹੁਤ ਸ- ਇੰਨੀ ਸੋਹਣੀ ਬਣਾਉਣੀ ਤੇ ਇੰਨੇ ਸੋਹਣੇ ਰੂਮ, ਬਹੁਤ ਵਧੀਆ ਲੋਕੇਸ਼ਨ ਬਣਾਈ ਹੋਈ ਹੈ ਬਾਈ ਜਿਹਨੇ ਵੀ ਬਣਾਈ ਹੈ। ਹੁਣ ਸਾਨੂੰ ਐਂ ਤਾਂ ਪਤਾ ਨਹੀਂ ਕਿਹਨੇ ਬਣਾਈ ਹੈ।
ਹੂੰ ਚਲੋ।
ਸੋ ਆਹ ਸਾਡੀ ਐਂਟਰੀ ਵਾਸਤੇ ਇਹਨਾਂ ਨੇ ਗੇਟ ਬਣਾਇਆ ਹੋਇਆ,
ਹੂੰ ਨਹੀਂ, ਹੁਣ ਅਸੀਂ ਆਊਟ ਹੋ ਰਹੇ ਹਾਂ ਨਾ, ਪਹਿਲਾਂ ਸਾਨੂੰ ਇਨ ਹੋਣਾ ਚਾਹੀਦਾ ਸੀ ਉੱਧਰ।
ਇਹ ਆਊਟਿੰਗ ਵਾਸਤੇ ਗੇਟ ਆ।
ਹੂੰ ਪਹਿਲਾਂ ਇਨ ਹੋਣਾ ਸੀ ਉੱਧਰ।
ਹਾਂ, ਤੇ ਹੁਣ ਅਸੀਂ ਆਊਟ ਹੋ ਰਹੇ ਹਾਂ ਇੱਧਰੋਂ। ਆਹ ਬਣਾਇਆ ਹੋਇਆ ਜੀ ਲੱਕੜ ਦਾ ਪੁਲ। ਲਓ ਜੀ, ਇਹਦੇ ਥੱਲੇ ਚੱਲਦਾ ਏ ਬਾਈ ਉਹਨਾਂ ਦਾ ਸੂਆ। ਆਹ ਦੇਖੋ, ਇੱਥੇ ਪਾਣੀ ਚੱਲਦਾ ਹੋਣਾ, ਮੀਂਹ ਕਣੀ ਪੈਂਦਾ ਜਦ, ਹੈਨਾ।
ਹੂੰ ਉਹ ਦੇਖੋ ਸਾਹਮਣੇ, ਉਹ ਦੇਖੋ
ਪੁਲ ਬਣਾਇਆ। ਹਾਂ, ਉਧਰ ਬੱਚਿਆਂ ਵਾਸਤੇ ਆ ਬਣਾਇਆ ਹੋਇਆ ਉਹ ਸਾਰਾ।
ਝੂਲਾ ਵੀ ਹੈਗਾ, ਝੂਲੇ ਲਈ ਮਾੜਾ ਜਿਹਾ।
ਚੱਲ ਝੂਲੇ ਲੈਣੇ ਆ,
ਹੂੰ ਕਹਿੰਦੇ ਹੁੰਦੇ ਆ ਨਾ, ਇਨਸਾਨ ਨੂੰ ਕਦੇ ਵੀ ਆਪਣਾ ਬਚਪਨ ਜੀਣਾ ਬੰਦ ਨਹੀਂ ਕਰਨਾ ਚਾਹੀਦਾ।
ਚੱਲ ਫੇਰ ਕੋਈ ਨੀ।
ਕਿਤੇ ਨਾ ਕਿਤੇ ਮੌਕਾ ਮਿਲਦਾ, ਆਪਣਾ ਬਚਪਨ ਜੀ ਲਿਆ ਕਰੋ।
ਹੂੰ ਬਿਲਕੁਲ, ਟੈਨਸ਼ਨਾਂ ਤਾਂ ਸਾਰੀ ਉਮਰੇ ਚੱਲੀ ਜਾਣੀਆਂ, ਠੀਕ ਨੀ?
ਹੂੰ ਚੱਲੀ ਜਾਣੀ ਆ। ਉਹੀ
ਇੰਜੋਇਮੈਂਟ ਕਰਨਾ ਚਾਹੀਦਾ, ਜ਼ਿੰਦਗੀ ਨੂੰ ਇੰਜੋਏ ਕਰੋ, ਕਿਸੇ ਦੀ ਪਰਵਾਹ ਨਾ ਕਰੋ, ਆਪਣੀ ਜ਼ਿੰਦਗੀ ਦੇ ਨਜ਼ਾਰੇ ਲਓ।
ਰਾਈਟ, ਕਿਉਂਕਿ ਜੇ ਤੁਸੀਂ ਆਪ ਕਮਾਓਗੇ ਤਾਂ ਆਪਣੇ ਆਪ ਰੋਟੀ ਖਾਓਗੇ।
ਹਾਂ, ਆਫ ਰੋਡਿੰਗ ਵੀ ਹੈਗੀ ਜੈਸਮੀਨ ਮੈਨੂੰ ਲੱਗਦਾ ਉਰੇ।
ਮੇਰੇ ਹੋਰ ਵਰਗੇ
ਉਹ ਦੇਖ, ਉਹ ਜਿਪਸੀਆਂ ਖੜੀਆਂ ਹੈਨਾ।
ਪੁੱਛਿਓ ਤਾਂ ਭਾਈ ਨੂੰ ਜੇ ਹੋ ਗਿਆ ਡ੍ਰੀਮ ਲਗਜ਼ਰੀ ਟੈਂਟ।
ਆਫ ਰੋਡਿੰਗ ਆ ਦੇਖਾ, ਦੂਜੀਆਂ ਗੱਡੀਆਂ ਜਿਹੀਆਂ ਵੀ ਖੜੀਆਂ ਆ, ਸਾਈਕਲ ਖੜੇ ਆ ਜੇ ਕਿਸੇ ਨੇ ਘੁੰਮਣਾ ਫਿਰਨਾ ਭਾਈ। ਉਹ ਨੀਚੇ ਵੀ ਹੈਗਾ ਕੁਛ, ਉਹ ਦੇਖ ਉੱਧਰ, ਉੱਧਰ ਵੀ ਜਾ ਕੇ ਆਉਂਦੇ ਆ, ਉੱਧਰ ਵੀ ਡੈਕੋਰੇਸ਼ਨ ਹੋਈ ਵੀ ਆ।
ਉੱਥੇ ਉਹ ਕਿੰਨਾ ਸੋਹਣਾ ਬਣਾਇਆ ਵਾ ਸਰਕਲ ਜਿਹਾ, ਉਹ ਦੇਖ ਹੋਰੇ ਤੇ ਐਂ ਦਿਖਦਾ।
ਹਾਂ, ਡੈਕੋਰੇਸ਼ਨ ਹੋਈ ਵੀ ਉੱਧਰ ਵੀ ਬਹੁਤ ਸੋਹਣੀ, ਜਾ ਕੇ ਦੇਖਦੇ ਆ।
ਹੂੰ
ਆਹ ਖੜੇ ਆ ਜੀ ਸਾਈਕਲ ਤੇ ਕਾਰ।
ਬੱਚਿਆਂ ਦਾ ਕਿੰਨਾ ਸੋਹਣਾ।
ਹੂੰ ਨੇ ਬੱਚਿਆਂ ਵਾਸਤੇ ਝੂਲੇ।
ਜੇ ਮੇਰੀ ਨੂਰ ਹੁੰਦੀ, ਆ ਵੀ ਲੈਣਾ ਮੰਮਾ, ਆ ਵੀ ਕਰਨਾ ਮੰਮਾ।
ਹਾਂ, ਉਹਨੂੰ ਤਾਂ ਹਾਂ ਘਰ ਜੇ ਮੈਂ ਛੱਡ ਦੇਣਾ ਤਾਂ ਅਸੀਂ ਉਹਨੂੰ ਇੱਥੇ ਹੀ ਖੇਲੀ ਜਾਣਾ ਤਾ।
ਹੋਰ ਕਿਆ ਨਾ। ਹਮ, ਮੈਂ ਗੀਗੀ ਮੈਂ ਗੀਗੀ।
ਉਹ ਬੱਲੇ, ਉਧਰ ਘੋੜੇ ਵੀ ਫਿਰਦੇ ਆ ਪਿੱਛੇ, ਉਹ ਦੇਖ।
ਬਸ ਬਸ ਚਲੋ, ਘੋੜੇ ਦੇ ਸ਼ੌਕੀਨ, ਘੋੜੇ ਦੇ ਸ਼ੌਕੀਨ।
ਨਹੀਂ ਨਹੀਂ, ਘੋੜੇ ਤਾਂ ਜ਼ਰੂਰ ਦੇਖਣੇ ਆ ਭਾਈ, ਦੇਖਦੇ ਆ ਜਾ ਕੇ। ਲਓ ਜੀ, ਇਹ ਹੁਣ ਹੋ ਗਈ ਸਾਡੀ ਇੱਕ ਅਲੱਗ ਜਗ੍ਹਾ ਤੇ ਐਂਟਰੀ। ਇਹ ਵੀ ਇਹਨਾਂ ਦਾ ਹੀ ਆ ਸਾਰਾ। ਤੇ ਇੱਥੋਂ ਵੀ ਮੈਨੂੰ ਲੱਗਦਾ ਮੈਰਿਜ ਕਰਕੇ ਹੀ, ਇੱਥੇ ਵੀ ਮੈਨੂੰ ਲੱਗਦਾ ਮੈਰਿਜ ਕਰਕੇ ਹੀ ਡੈਕੋਰੇਸ਼ਨ ਕਰੀ ਜਾ ਰਹੀ ਹੈ। ਇੱਧਰ ਵੀ ਭਾਈ ਰੂਮ ਬਣੇ ਹੋਏ ਆ ਦੇਖੋ, ਹਨਾ। ਬਹੁਤ ਜ਼ਿਆਦਾ ਸੋਹਣੀ ਲੋਕੇਸ਼ਨ ਹੈ। ਵਾਹ ਜੀ ਵਾਹ। ਯਾਰ ਲੋਕੇਸ਼ਨ ਵਾਈਜ਼ ਜੇ ਕਿਸੇ ਨੇ ਪ੍ਰੋਗਰਾਮ ਕਰਨਾ ਹੋਵੇ ਨਾ ਕੋਈ, ਤਾਂ ਬਹੁਤ ਸੋਹਣੀ ਲੋਕੇਸ਼ਨ ਹੈ ਜੀ। ਮੈਂ ਤੁਹਾਨੂੰ ਇਹਨਾਂ ਦਾ ਐਡਰੈਸ ਦਿੰਦਾ। ਇੱਥੇ ਐਡਰੈਸ ਤਾਂ ਸ਼ਾਇਦ ਨਾ ਹੋਵੇ, ਆ ਉੱਪਰ ਨਾਮ ਜ਼ਰੂਰ ਲਿਖਿਆ ਵਾ।
ਦਾ ਕਿੱਕਰ ਲੋਟਸ। ਲਓ ਜੀ, ਤੁਸੀਂ ਆਹ ਚੀਜ਼ ਦੀ ਸਰਚ ਮਾਰਨੀ ਆ, ਜਦੇ ਤੁਹਾਡੇ ਕੋਲ ਲੋਕੇਸ਼ਨ ਸਾਰੀ ਆ ਜਾਣੀ, ਕੀ ਕੀ ਕੁਛ ਆ ਉਰੇ, ਹਨਾ।
ਤੈਨੂੰ ਯਾਦ ਹੈ ਕੁਛ ਮਨੀਕਰਨ ਸਾਹਿਬ?
ਹਾਂ
ਮਨੀਕਰਨ ਸਾਹਿਬ ਨੂੰ ਜਾਂਦੇ ਤੇ ਤਾਂ ਰਾਸਤੇ ਦੇ ਵਿੱਚ ਏਦਾਂ ਦੇ ਬਣੇ ਵੀ ਮਿਲਦੇ ਤੇ।
ਹਾਂ, ਉੱਥੇ ਇਹੀ ਮਤਲਬ ਬਣੀਆਂ ਹੋਈਆਂ ਨਾ ਝੁੰਗੀਆਂ ਜਿਹੀਆਂ।
ਇੱਕ ਗੱਲ ਆ, ਆਪਾਂ ਜਿੰਨਾ ਮਰਜ਼ੀ ਉੱਥੇ ਜਾਈ ਜਾ, ਆਪਣਾ ਮਨ ਨਹੀਂ ਭਰਦਾ, ਐ ਹੁੰਦੇ ਇੱਕ ਵਾਰੀ ਫੇਰ ਜਾਈ, ਇੱਕ ਵਾਰੀ ਫੇਰ ਜਾਈਏ।
ਬਿਲਕੁਲ ਬਿਲਕੁਲ, ਹਾਂ। ਨਹੀਂ, ਲੋਕੇਸ਼ਨ ਇਹ ਵੀ ਜੈਸਮੀਨ ਬਹੁਤ ਸੋਹਣੀ ਆ ਨਾ, ਉਰੇ ਵੀ ਬੰਦਾ, ਮੈਂ ਕਹਿੰਦਾ ਚਾਹੇ ਜਿੰਨੇ ਮਰਜ਼ੀ ਗੇੜੇ ਮਾਰ ਲਓ, ਬੰਦਾ ਬੋਰ ਨਹੀਂ ਹੋਊਗਾ।
ਹੂੰ
ਆਹ ਬੱਚਿਆਂ ਵਾਸਤੇ ਬਣਾਇਆ ਵਾ ਛੋਟਾ, ਇਹ ਜ਼ਿਆਦਾ ਡੂੰਘਾ ਨਹੀਂ ਹੈਗਾ, ਇਹ ਮੈਨੂੰ ਲੱਗਦਾ ਦੋ ਕੁ ਫੁੱਟੇ ਡੂੰਘਾ ਏ।
ਹੂੰ
ਆਹ
ਪਰ ਗਰਮੀ ਦੇ ਵਿੱਚ ਆਈ ਅਸੀਂ ਸਾਰੀਆਂ ਦੀਦੀਆਂ ਦੂਦੀਆਂ ਰਲ ਕੇ।
ਆਹ ਵਾਲਾ ਹੈਗਾ ਤਿੰਨ ਚਾਰ ਫੁੱਟ ਡੂੰਘਾ। ਸੋ ਵਧੀਆ ਭਾਈ, ਹਰੇਕ ਚੀਜ਼ ਦਾ ਖਿਆਲ ਰੱਖਿਆ ਗਿਆ ਉਰੇ।
ਉਹ ਅੱਗੇ ਵੀ ਦੇਖੋ ਕਿੰਨੀ ਸੋਹਣੀ ਲੋਕੇਸ਼ਨ ਬਣਾਈ ਹੈ, ਦੇਖੋ ਉੱਪਰ
ਪਸ਼ੂ ਪੰਛੀ, ਪਹਾੜੀਆਂ ਦਾ ਨਜ਼ਾਰਾ, ਹਨਾ।
ਅੱਗੇ ਡੈਕੋਰੇਸ਼ਨ ਕਰ ਰਿਹਾ ਭਾਈ ਜੀ।
ਇਹ ਉਹੀ ਹੈ ਫਿਰ ਮੈਰਿਜ ਤੇ ਉਹਦੇ ਕਰਕੇ ਹੀ ਆ ਚੱਲ ਰਿਹਾ ਸਿਸਟਮ ਸਾਰਾ। ਲਓ ਜੀ, ਡੈਕੋਰੇਸ਼ਨ ਹੋ ਰਹੀ ਆ ਅੱਗੇ ਮੈਰਿਜ ਕਰਕੇ ਹੀ। ਬਹੁਤ ਸੋਹਣਾ ਪ੍ਰੋਗਰਾਮ ਭਾਈ, ਜਿਹਦਾ ਵੀ ਪ੍ਰੋਗਰਾਮ ਹੋਵੇ ਵਧੀਆ ਹੋਵੇ। ਐਨ ਲੋਕੇਸ਼ਨ ਬਹੁਤ ਸੋਹਣੀ। ਲਓ ਜੀ, ਰੂਮ ਬਹੁਤ ਸੋਹਣੇ ਆ। ਮੈਨੇਜਰ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਵੀ ਉਰੇ ਆਫ ਰੋਡਿੰਗ ਵੀ ਹੈ, ਮੈਰਿਜ ਆਪਣਾ ਚਾਹੇ ਵੈਡਿੰਗ, ਚਾਹੇ ਭਾਈ ਆਪਣੀ ਐਨੀਵਰਸਰੀ, ਬਰਥਡੇ, ਕੁਛ ਵੀ ਮਨਾਓ। ਅਤੇ ਬਹੁਤ ਸੋਹਣੀ ਲੋਕੇਸ਼ਨ ਲੱਗੀ ਸਾਨੂੰ ਤਾਂ। ਸੋ ਬਾਕੀ ਤੁਹਾਨੂੰ ਉਰੇ ਆਣ ਕੇ ਗੱਲਬਾਤ ਕਰਕੇ ਪਤਾ ਲੱਗੂਗਾ ਸਾਰਾ ਕੁਛ, ਜੋ ਵੀ ਤੁਸੀਂ ਕਰਾਉਣਾ ਚਾਹੁੰਦੇ ਆ। ਮਤਲਬ ਪ੍ਰੋਗਰਾਮ ਹਰੇਕ ਤਰ੍ਹਾਂ ਦਾ ਤੁਹਾਡਾ ਬੁੱਕ ਹੋ ਜਾਊਗਾ ਉਰੇ। ਲੋਕੇਸ਼ਨ ਤੁਹਾਨੂੰ ਸਾਰੀ ਦਿਖਾਈ ਦਿੱਤੀ। ਸੋ ਬਾਕੀ ਤੁਸੀਂ ਆਣ ਕੇ ਗੱਲਬਾਤ ਕਰ ਸਕਦੇ ਆ। ਸ਼ਾਇਦ ਇਹਨਾਂ ਦਾ ਔਨਲਾਈਨ ਨੰਬਰ ਵੀ ਹੋਵੇ, ਉੱਥੇ ਤੁਸੀਂ ਕਾਲ ਕਰਕੇ ਵੀ ਆਪਣਾ ਗੱਲਬਾਤ ਕਰ ਸਕਦੇ ਆ।
ਉਹ ਤੋਂ ਬਾਅਦ ਜੀ ਆਏ ਅਸੀਂ ਕੁਛ ਖਾਣ ਪੀਣ, ਇੱਕ ਨਾਜ਼ ਢਾਬਾ ਹੈ ਜੀ ਇੱਥੇ, ਠੀਕ ਹੈ, ਉੱਥੇ ਆਏ ਹੋਏ ਹਾਂ ਅਸੀਂ।
ਹੂੰ
ਡੈਕੋਰੇਸ਼ਨ ਬਹੁਤ ਸੋਹਣੀ ਕਰੀ ਹੋਈ ਹੈ ਇਹਨਾਂ ਨੇ, ਚਰਖੇ ਵਗੈਰਾ, ਮਧਾਣੀਆਂ ਵਗੈਰਾ। ਯਾਰ ਇਹ ਜਿਹੜੀ ਡੈਕੋਰੇਸ਼ਨ ਹੈ ਇਹ ਖਿੱਚ ਪਾਉਂਦੀ ਹੁੰਦੀ ਹੈ, ਸੀਰੀਅਸਲੀ ਗੱਲ ਦੱਸੀਏ।
ਹੂੰ
ਫਿਰ ਹੁਣ ਅਸੀਂ ਕੁਛ ਖਾਣ ਪੀਣ ਨੂੰ ਮੰਗਾਇਆ ਹੈ, ਸੋਚਦੇ ਹਾਂ ਇੱਥੇ ਐਨੀਵਰਸਰੀ ਸੈਲੀਬ੍ਰੇਟ ਕਰੀਏ ਜਾਂ ਕੋਈ ਹੋਰ ਫੰਕਸ਼ਨ ਸੈਲੀਬ੍ਰੇਟ ਕਰਾਂਗੇ, ਕੁਛ ਅਲੱਗ ਜਿਹਾ ਹੋ ਜਾਊਗਾ, ਹੈ ਨਾ। ਅਤੇ ਹੁਣ ਦੇਖਦੇ ਕਿਉਂਕਿ ਦੇਖੋ ਗੋਦ ਭਰਾਈ ਦੀ ਹੋ ਗਈ ਅਤੇ ਹੋ ਗਿਆ ਹਰਗੁਣ ਦਾ ਸਵਾਗਤ, ਉਹ ਘਰ ਦੇ ਵਿੱਚ ਹੀ ਕਰਿਆ ਸੀਗਾ ਸਮਝ ਲਓ। ਫਿਰ ਉਸ ਤੋਂ ਬਾਅਦ ਤੀਸਰਾ ਫੰਕਸ਼ਨ ਸੀਗਾ ਆਪਣੀ ਐਨੀਵਰਸਰੀ ਅਤੇ ਨੂਰ ਦਾ ਬਰਥਡੇ, ਉਹ ਵੀ ਘਰ ਦੇ ਵਿੱਚ ਹੀ ਹੋ ਗਿਆ।
ਹੂੰ
ਅਤੇ ਹੁਣ ਕੁਛ ਥੋੜ੍ਹਾ ਜਿਹਾ ਅਲੱਗ ਕਰਦੇ ਹਾਂ, ਤੇ ਹੁਣ ਦੇਖਦੇ ਤੁਸੀਂ ਵੀ ਆਪਣੀ ਰਾਏ ਦਿਓ ਵੀ ਇੱਥੇ ਕਰੀਏ ਜਾਂ ਘਰੇ ਕਰੀਏ, ਕਿਉਂਕਿ ਕਈਆਂ ਦੀ ਸੋਚ ਇੱਦਾਂ ਦੀ ਹੋਊਗੀ ਵੀ ਲੈ ਆਪਣਾ ਫੰਕਸ਼ਨ ਬਾਹਰ ਮਨਾਉਣ ਲੱਗ ਗਏ, ਬਾਕੀਆਂ ਦੇ ਘਰ ਸੀਗੇ। ਪਰ ਨਹੀਂ, ਇਹ ਵੀ ਦੇਖੋ ਵੀ ਅਸੀਂ ਵੀ ਆਪਣੇ ਦੋ ਫੰਕਸ਼ਨ ਭਾਈ ਘਰ ਬਣਾਏ, ਕਿਉਂਕਿ ਤੁਹਾਡੇ ਨਜ਼ਰੀਏ ਦੇ ਨਾਲ ਸਾਡੇ ਦੋ ਟੱਬਰ ਆ, ਨਹੀਂ ਅਸੀਂ ਇੱਕੇ ਟੱਬਰ ਆ।
ਹੂੰ।
ਠੀਕ ਹੈ, ਸੋ ਹੁਣ ਦੇਖਦੇ ਹਾਂ ਖਾਣ ਪੀਣ ਨੂੰ ਮੰਗਾਇਆ। ਤੇ ਇੱਕ ਮੇਨ ਗੱਲ,
ਥੱਕ ਗਏ ਅੱਜ ਘੁੰਮ ਘੁੰਮ ਕੇ।
ਸੌਰੀ, ਹਾਂ ਥੱਕ ਗਈ ਮੈਂ, ਸੌਰੀ। ਤੇ ਅੱਜ ਇੱਕ ਮੇਨ ਗੱਲ ਤੁਹਾਨੂੰ ਮੈਂ ਦੱਸਦੀ ਹਾਂ, ਜਿਹੜਾ ਇੱਥੇ ਦਾ ਮੈਨਿਊ ਆ ਨਾ, ਉਹ ਪੰਜਾਬੀ ਦੇ ਵਿੱਚ ਹੈ ਸਾਰਾ। ਬਹੁਤ ਵਧੀਆ ਗੱਲ ਹੈ।
ਹੂੰ।
ਤੇ ਕਰਤਾਰ ਸਿੰਘ ਸਰਾਭਾ ਹੋ ਗਿਆ ਜੀ, ਗੁਰਦਿੱਤ ਸਿੰਘ ਜੀ ਹੋ ਗਏ, ਤੇ ਸਰਦਾਰ ਬਘੇਲ ਸਿੰਘ ਜੀ ਬਾਰੇ ਵੀ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋਣੇ ਆ ਜੀ, ਹਰੀ ਸਿੰਘ ਨਲੂਆ ਹੈ ਨਾ, ਇਹਨਾਂ ਯੋਧਿਆਂ ਬਾਰੇ ਵੀ ਇਹਨਾਂ ਨੇ ਇੱਥੇ ਫੋਟੋਆਂ ਲਗਾਈਆਂ ਵੀ ਆ।
ਹੂੰ।
ਬਹੁਤ ਵਧੀਆ ਗੱਲ ਆ, ਆਪਣੇ ਪੰਜਾਬੀ ਕਲਚਰ ਨੂੰ ਇਹ ਰੀਪ੍ਰਜੈਂਟ ਕਰ ਰਹੇ ਨੇ। ਪੱਖੀਆਂ ਲਗਾਈਆਂ ਹੋਈਆਂ ਨੇ, ਮੈਂ ਕਹਿੰਦੀ ਫੁਲਕਾਰੀਆਂ ਲਗਾਈਆਂ ਹੋਈਆਂ ਨੇ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ। ਮੈਂ ਕਹਿੰਦੀ ਇੱਦਾਂ ਦੀਆਂ ਹਰ ਇੱਕ ਜਗ੍ਹਾ ਹੋਣੀਆਂ ਚਾਹੀਦੀਆਂ, ਤਾਂ ਕਿ ਜਿਹੜਾ ਸਾਡਾ ਬੱਚਾ, ਕਈ ਫੋਰਨਰਸ ਤੋਂ ਆਉਂਦੇ ਆ, ਉਹ ਪੁੱਛਣ ਪੁੱਛਣ ਵੀ ਇਹ ਫੋਟੋ ਹਰੀ ਸਿੰਘ ਨਲੂਏ ਦੀ ਕਿਉਂ ਲਗਾਈ ਹੈ, ਕੌਣ ਸੀਗੇ ਜੀ ਇਹ ਸਰਦਾਰ ਬਘੇਲ ਸਿੰਘ ਜੀ, ਕੌਣ ਸੀ ਇਹ, ਸਾਨੂੰ ਦੱਸੋ।
ਹੂੰ।
ਸਰਦਾਰ ਬਹਾ ਕੀ ਸੀ ਉਹਨਾਂ ਦਾ ਨਾਮ, ਗੁਰੂ ਗੋਬਿੰਦ ਸਿੰਘ ਜੀ ਕੌਣ ਸਨ ਨਾ, ਬੰਦਾ ਬਹਾਦਰ ਕੌਣ ਸਨ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਇਹਨਾਂ ਦਾ ਕੀ ਸ਼ਹਾਦਤ ਸੀਗੀ ਜਿਹੜੀ ਇਹ ਅੱਜ ਸਾਨੂੰ ਯਾਦ ਕਰਨ ਲਈ ਕਿਹਾ ਜਾਂਦਾ ਉਹਨਾਂ ਨੂੰ। ਇਹ ਸਾਰਾ ਕੁਛ ਪਤਾ ਹੋਣਾ ਚਾਹੀਦਾ, ਬਹੁਤ ਜ਼ਿਆਦਾ ਮਾਇਨੇ ਰੱਖਦਾ, ਕਿਉਂਕਿ ਸਿੱਖ ਭਾਈਚਾਰੇ ਦੇ ਵਿੱਚ ਬਹੁਤ ਸਾਰੀਆਂ ਫੈਮਲੀਆਂ ਆਪਣੇ ਬੱਚਿਆਂ ਨੂੰ ਦੱਸਦੀਆਂ ਜ਼ਰੂਰ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਪਰ ਬਹੁਤ ਸਾਰੇ ਇਸ ਚੀਜ਼ ਤੋਂ ਵਾਂਝੇ ਵੀ ਆ। ਠੀਕ ਆ ਜੀ, ਮਿਲਦੇ ਥੋੜ੍ਹੇ ਟਾਈਮ ਤੱਕ ਫਿਰ।